ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਆਪਾਂ ਆਏ ਹੋਏ ਹਾਂ ਭੈਣ ਕੇ ਘਰੇ ਤੇ ਇਹਨਾਂ ਨੇ ਆਹ ਦੇਖੋ ਛੱਤ ਦੇ ਉੱਤੇ ਸਬਜ਼ੀਆਂ ਲਾਈਆਂ ਹੋਈਆਂ ਨੇ ਜੀ, ਬਿਲਕੁਲ ਔਰਗੈਨਿਕ, ਕੋਈ ਰੇਹ ਸਪਰੇਅ ਨਹੀਂ। ਤੇ ਆ ਜਿਹੜੇ ਕੱਦੂ ਲਾਏ ਹੋਏ ਨੇ, ਇਹ ਵੀ ਦੂਜੇ ਦੇਸੀ ਕੱਦੂ ਲਾਏ ਹੋਏ ਨੇ ਜੀ। ਤੇ ਅੱਜ ਹੈਗਾ ਜੀ ਟਾਈਮ 27 ਅਪ੍ਰੈਲ। ਅਪ੍ਰੈਲ ਦੇ ਵਿੱਚ ਵੀ ਦੇਖੋ ਕੱਦੂ ਕਿੰਨੇ ਸੋਹਣੇ ਨੇ, ਮਤਲਬ ਦੇਸੀ ਕੱਦੂ, ਬੀ ਵੀ ਇਹਨਾਂ ਦਾ ਸਾਂਭਿਆ ਹੋਇਆ ਤੇ ਬਹੁਤ ਵਧੀਆ ਸਬਜ਼ੀ ਹੁੰਦੀ ਆ। ਛੱਤ ਦੇ ਉੱਤੇ ਸਬਜ਼ੀ ਜਾਣੀ ਮਿੱਟੀ ਨਾਲੋਂ ਥੋੜ੍ਹੀ ਜਿਹੀ ਜ਼ਿਆਦਾ ਕਾਮਯਾਬ ਆ, ਕਿਉਂਕਿ ਥੱਲੇ ਬਿਮਾਰੀਆਂ ਜ਼ਿਆਦਾ ਲੱਗਦੀਆਂ ਨੇ। ਜਦੋਂ ਛੱਤ 'ਤੇ ਆਪਾਂ ਕੋਈ ਚੀਜ਼ ਬੀਜਦੇ ਹਾਂ ਤਾਂ ਬਿਮਾਰੀਆਂ ਘੱਟ ਲੱਗਦੀਆਂ ਨੇ, ਪਰ ਮਿਹਨਤ ਕਰਨੀ ਪੈਂਦੀ ਆ। ਆਹ ਦੇਖੋ ਇਸ ਤਰ੍ਹਾਂ ਇਹਨਾਂ ਨੇ ਬਣਾਇਆ, ਇਹਦੇ ਉੱਤੇ ਬੇਲਾਂ ਚਾੜ੍ਹਨੀਆਂ ਹਰ ਟਾਈਮ। ਭੈਣ ਮਤਲਬ ਇੱਥੇ ਹੀ ਕੰਮ ਕਰੀ ਜਾਂਦੀ ਆ, ਕਿਉਂਕਿ ਮਿਹਨਤ ਕਰਨੀ ਪੈਂਦੀ ਆ। ਅਕਸਰ ਆਪਾਂ ਜੇ ਕਿਸੇ ਨੂੰ ਕਹਿ ਦਈਏ ਵੀ ਇਸ ਤਰ੍ਹਾਂ ਔਰਗੈਨਿਕ ਚੀਜ਼ਾਂ ਖਾਓ, ਤਾਂ ਆਮ ਹੀ ਲੋਕ ਕਹਿ ਦਿੰਦੇ ਨੇ ਯਾਰ ਹਰ ਚੀਜ਼ ਦੇ ਵਿੱਚ ਜ਼ਹਿਰ ਆ, ਕਿਹੜੀ ਕਿਹੜੀ ਤੋਂ ਬਚਾਂਗੇ। ਪਰ ਨਹੀਂ, ਜਿਵੇਂ ਹੁਣ ਇਹਨਾਂ ਕੋਲੇ ਜਿਹੜੀ ਸਬਜ਼ੀ ਆ, ਇਹਨਾਂ ਦਾ ਇਹ ਮੰਨਣਾ ਵੀ ਜੇ ਅੱਧੀ ਸਬਜ਼ੀ ਆਪਾਂ ਆਪਦੇ ਘਰੋਂ ਵਰਤ ਲਾਂਗੇ ਤੇ ਮੰਨ ਲਓ ਅੱਧੀ ਜ਼ਹਿਰ ਆਪਾਂ ਘੱਟ ਕਰ ਦਾਂਗੇ। ਬਿਲਕੁਲ ਗੱਲ ਸਹੀ ਹੈ ਜੀ। ਜੇ ਅੱਧੀ ਚੀਜ਼ ਆਪਾਂ ਆਪਣੇ ਘਰੋਂ ਵਰਤਾਂਗੇ, ਘਰ ਦੀ ਸਬਜ਼ੀ ਵਰਤ ਲਾਂਗੇ, ਤਾਂ ਅੱਧੀ ਜ਼ਹਿਰ ਤਾਂ ਵੈਸੇ ਹੀ ਘੱਟ ਜੂਗੀ, ਹੈ ਨਾ। ਤੇ ਆਹ ਦੇਖੋ ਜੀ, ਪਰ ਉੱਦਮ ਵਾਲਾ ਬੰਦਾ ਹੀ ਕਰ ਸਕਦਾ, ਵਿਹਲਾ ਬਹਿ ਕੇ ਖਾਣ ਵਾਲਾ ਨਹੀਂ। ਮਿਹਨਤ ਕਰਨੀ ਪੈਂਦੀ ਆ, ਹਰ ਰੋਜ਼ ਇਹਨਾਂ 'ਚ ਪਾਣੀ ਪਾਉਣਾ ਪੈਂਦਾ। ਜੇ ਸਵੇਰੇ ਪਾਣੀ ਪਾਉਂਦੇ ਆ ਤਾਂ ਸ਼ਾਮ ਨੂੰ ਇਸ ਤਰ੍ਹਾਂ ਸੁੱਕ ਕੇ ਹੋ ਜਾਂਦੇ ਆ, ਕਿਉਂਕਿ ਬੋਰੀਆਂ ਦੇ ਵਿੱਚ ਤੇ ਇੱਕ ਗਰਮੀ ਦੇ ਵਿੱਚ ਓਨੀ ਜ਼ਿਆਦਾ ਉਹ ਨਹੀਂ ਰਹਿੰਦੀ ਸਿੱਲ। ਵੈਸੇ ਵੀ ਸਬਜ਼ੀਆਂ ਨੂੰ ਪਾਣੀ ਰੋਜ਼ ਲਾਉਣਾ ਪੈਂਦਾ ਤੇ ਮਿਹਨਤ ਕਰਨੀ ਪੈਂਦੀ ਆ, ਤੇ ਹਰ ਰੋਜ਼ ਦੀ ਡਿਊਟੀ ਆ ਪੱਕੀ। ਜੇ ਕਈ ਵਾਰੀ ਸਾਡੇ ਕੋਲੇ ਵੀ ਜਾਂਦੇ ਆ ਤਾਂ ਉੱਥੋਂ ਵੀ ਇਹਨਾਂ ਚੀਜ਼ਾਂ ਦਾ ਖਿਆਲ ਹੁੰਦਾ ਵੀ ਦੂਜੇ ਦਿਨ ਨੂੰ ਮੁੜ ਕੇ ਆਉਣਾ, ਵੀ ਇਹਨਾਂ 'ਚ ਪਾਣੀ ਪਾ ਕੇ ਜਾਣਾ ਤੇ ਪਾਣੀ ਪਾ ਫੇਰ ਆ ਕੇ ਪਾਣੀ ਪਾਉਣਾ। ਆਹ ਦੇਖੋ ਜੀ, ਟਮਾਟਰ ਵੀ ਲੱਗੇ ਹੋਏ ਆ ਜੀ। ਮਿੱਟੀ ਨਾਲੋਂ ਸਾਈਜ਼ ਥੋੜ੍ਹਾ ਜਿਹਾ ਕੁਛ ਸਬਜ਼ੀਆਂ ਦਾ ਵਧੀਆ ਹੁੰਦਾ, ਕੁਛ ਘੱਟ ਹੁੰਦਾ, ਪਰ ਕੁਆਲਿਟੀ ਵਧੀਆ ਹੁੰਦੀ ਆ। ਕੁਆਲਿਟੀ ਦਾ ਕੋਈ ਅੰਤ ਨਹੀਂ। ਆ ਦੇਖੋ ਪੁਦੀਨਾ ਕਿੰਨਾ ਵਧੀਆ ਖੜ੍ਹਾ, ਰੇਹ ਸਪਰੇਅ ਜਮੇ ਹੀ ਨਹੀਂ। ਇੱਕ ਛੱਤ ਦੇ ਉੱਤੇ ਹਵਾ ਥੋੜ੍ਹੀ ਜਿਹੀ ਸਾਫ਼ ਹੁੰਦੀ ਆ, ਪਿਓਰ ਹੁੰਦੀ ਆ, ਕੋਈ ਬਿਮਾਰੀ ਦਾ ਡਰ ਨਹੀਂ ਹੁੰਦਾ ਤੇ ਇਹਦਾ ਹੀ ਬਹੁਤ ਫਾਇਦਾ ਛੱਤ ਦੇ ਉੱਤੇ। ਤੇ ਕਿਚਨ ਗਾਰਡਨ ਬਹੁਤ ਸੋਹਣਾ ਬਣਿਆ ਹੋਇਆ ਜੀ।
ਤੇ ਚੰਗੀ ਸਿਹਤ ਵਾਸਤੇ ਮਿਹਨਤ ਕਰਨੀ ਪਊਗੀ। ਸਾਰੇ ਜਾਣੇ ਵੀ ਜੇ ਆਪਾਂ ਥੋੜ੍ਹੀਆਂ ਥੋੜ੍ਹੀਆਂ ਸਬਜ਼ੀਆਂ ਲਾਈਏ ਤੇ ਚੰਗੀ ਸਿਹਤ ਵਾਸਤੇ ਬਹੁਤ ਕਾਰਾਗਰ ਸਿੱਧ ਹੋ ਸਕਦੀਆਂ ਨੇ, ਕਿਉਂਕਿ ਜ਼ਹਿਰ ਮੰਨਦੇ ਹਾਂ ਹਰ ਚੀਜ਼ ਦੇ ਵਿੱਚ ਆ, ਪਰ ਕੋਸ਼ਿਸ਼ ਤਾਂ ਕਰੀਏ ਇਹਨੂੰ ਘੱਟ ਕਰਨ ਦੀ। ਤੇ ਇਹਨਾਂ ਦੀ ਸੋਚ ਮੈਨੂੰ ਬੜੀ ਵਧੀਆ ਲੱਗੀ, ਕੋਸ਼ਿਸ਼ ਕਰਦੇ ਆ ਵੀ ਘੱਟ ਕਰੀਏ ਆਪਾਂ ਜ਼ਹਿਰ। ਇਹ ਦੇਸੀ ਕੱਦੂ ਨੇ ਜੀ, ਇਹ ਪਹਿਲਾਂ ਹੁੰਦੇ ਸੀ ਸਿੰਭਾਂ ਵਾਲੇ ਕੱਦੂ। ਸੋ ਜੇ ਕੋਸ਼ਿਸ਼ ਕਰਾਂਗੇ ਫੇਰ ਹੀ ਆ ਜਿਹੜੀ ਜ਼ਹਿਰ ਉਹ ਘੱਟ ਹੋਊਗੀ। ਤੇ ਹੋਰ ਵੀ ਇਹਨਾਂ ਨੇ ਹੋਰ ਬਹੁਤ ਕੁਝ ਲਾਉਣਾ। ਤੇ ਆਹ ਜਿਹੜਾ ਸਾਰਾ ਕੁਝ ਤਿਆਰ ਹੋ ਗਿਆ ਜਦੋਂ ਨਾ ਵਧੀਆ, ਜਦੋਂ ਇਹਨੂੰ ਚੰਗਾ ਫਲ ਲੱਗਿਆ ਹੋਇਆ ਤਾਂ ਆਪਾਂ ਫਿਰ ਉਦੋਂ ਤੁਹਾਨੂੰ ਵੀਡੀਓ ਬਣਾ ਕੇ ਦੁਬਾਰੇ ਪਾਵਾਂਗੇ। ਤੇ ਇਸ ਤਰ੍ਹਾਂ ਇਹਨਾਂ ਨੇ ਲਾਈਆਂ ਨੇ, ਜਾਂ ਖੇਲਾਂ ਵੀ ਘਰੇ ਹੀ ਬਣਾਈਆਂ ਨੇ ਤੇ ਵਧੀਆ ਸੋਹਣੀਆਂ ਲੱਗਦੀਆਂ ਨੇ। ਤੇ ਇਹ ਧਰੀਆਂ ਵੀ ਇਸ ਹਿਸਾਬ ਨਾਲ ਹੋਈਆਂ ਵੀ ਜਿੱਥੇ ਜਿੱਥੇ ਆਪਣੀਆਂ ਕੰਧਾਂ ਨੇ, ਕੰਧਾਂ ਦੇ ਉੱਤੇ ਹੀ ਵਜਨ ਆ ਇਹ, ਤੇ ਬਹੁਤ ਵਧੀਆ ਲੱਗਦੀਆਂ ਨੇ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਫਿਰ ਕਰ ਦਿਓ ਸ਼ੇਅਰ।